ਨਸ਼ੇ ਵਿੱਚ ਪੁਲਿਸ ਵਾਲੇ ਨੇ ਲੈ ਲਈ ਬਾਈ ਸਾਲ ਦੀ ਕੁੜੀ ਦੀ ਜਾਨ, ਪਰਿਵਾਰ ਮੰਗ ਰਿਹਾ ਇਨਸਾਫ। ਤਾਂ ਅੰਬਾਲਾ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ, ਜਿੱਥੇ ਇੱਕ ਪੁਲਿਸ ਵਾਲੇ ਦੀ ਲਾਪਰਵਾਹੀ ਦੇ ਵੱਲੋਂ ਬਾਈ ਸਾਲ ਦੀ ਲੜਕੀ ਦੀ ਜਾਨ ਲੈ ਲਈ ਗਈ। ਤਾਂ ਪੁਲਿਸ ਵਾਲਾ ਹੈ ਜਿਹੜਾ ਉਹ ਦੱਸਿਆ ਜਾ ਰਿਹਾ ਹੈ ਕਿ ਨਸ਼ੇ ਦੀ ਹਾਲਤ ਵਿੱਚ ਸੀ। ਕਥਿਤ ਤੌਰ ਤੇ ਨਸ਼ੇ ਦੀ ਹਾਲਤ ਵਿੱਚ ਹੋਣ ਦੇ ਇਲਜ਼ਾਮ ਪੁਲਿਸ ਵਾਲੇ ਤੇ ਲੱਗੇ ਨੇ ਅਤੇ ਉਸ ਦੁਆਰਾ ਇੱਕ ਕਾਰ ਡਰਾਈਵ ਕੀਤੀ ਜਾ ਰਹੀ ਸੀ ਅਤੇ ਕਾਰ ਦੀ ਟੱਕਰ ਇੱਕ ਈ ਰਿਕਸ਼ਾ ਦੇ ਨਾਲ ਹੁੰਦੀ ਹੈ। ਈ ਰਿਕਸ਼ਾ ਨੂੰ ਪਹਿਲਾਂ ਤਾਂ ਕਾਰ ਜ਼ੋਰਦਾਰ ਟੱਕਰ ਮਾਰਦੀ ਹੈ ਅਤੇ ਈ ਰਿਕਸ਼ਾ ਵਿੱਚ ਸਵਾਰ ਲੜਕੀ ਸੜਕ ਤੇ ਡਿੱਗ ਪੈਂਦੀ ਹੈ ਅਤੇ ਗੰਭੀਰ ਜ਼ਖਮੀ ਹੋਣ ਤੋਂ ਬਾਅਦ ਉਸ ਦੇ ਸਾਹ ਨਿਕਲ ਜਾਂਦੇ ਨੇ। ਤਾਂ ਸਥਾਨਕ ਲੋਕਾਂ ਵੱਲੋਂ ਮੌਕੇ ਉੱਤੇ ਹੀ ਡਰਾਈਵਰ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਤਾਂ ਨਸ਼ੇ ਦੀ ਹਾਲਤ ਵਿੱਚ ਇੱਕ ਪੁਲਿਸ ਵਾਲਾ ਕਾਰ ਚਲਾ ਰਿਹਾ ਸੀ। ਤਾਂ ਹਾਦਸੇ ਤੋਂ ਬਾਅਦ ਪੀੜਤ ਪਰਿਵਾਰ ਦੇ ਵੱਲੋਂ ਅੰਬਾਲਾ ਦੇ ਸਿਵਲ ਹਸਪਤਾਲ ਵਿੱਚ ਪ੍ਰਦਰਸ਼ਨ ਕਰਦੇ ਹੋਏ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਬੱਚੀ ਆ ਜਿਹੜੀ ਇਹ ਕਿਤੇ ਬਾਹਰ ਤੋਂ ਆਈ ਸੀ ਅਤੇ ਈ ਰਿਕਸ਼ਾ ਵਿੱਚ ਸਵਾਰ ਹੋ ਕੇ ਜਾ ਰਹੀ ਸੀ, ਲੇਕਿਨ ਇਹ ਨਹੀਂ ਸੀ ਪਤਾ ਕਿ ਇਸ ਤਰ੍ਹਾਂ ਦਾ ਹਾਦਸਾ ਇਸ ਦੇ ਨਾਲ ਹੋ ਜਾਵੇਗਾ। ਤਾਂ ਨਸ਼ੇ ਵਿੱਚ ਵਾਹਨ ਚਲਾਉਣ ਕਰਕੇ ਵੱਡੀ ਘਟਨਾ ਹੈ ਜਿਹੜੀ ਉਹ ਵਾਪਰੀ ਹੈ। ਉਹ ਪੁਲਿਸ ਜਿਹੜੀ ਆਮ ਤੌਰ ਤੇ ਲੋਕਾਂ ਦੇ ਚਲਾਨ ਕੱਟਦੀ ਫਿਰਦੀ ਹੁੰਦੀ ਹੈ ਕਿ ਤੁਸੀਂ ਨਸ਼ੇ ਦੀ ਹਾਲਤ ਵਿੱਚ ਡਰਾਈਵ ਕਰ ਰਹੇ ਹੋ, ਤਾਂ ਉਹੀ ਪੁਲਿਸ ਦੇ ਮੁਲਾਜ਼ਮ ਅਗਰ ਨਸ਼ਾ ਕਰਕੇ ਵਾਹਨ ਚਲਾਉਣਗੇ ਅਤੇ ਇਸ ਤਰ੍ਹਾਂ ਦੇ ਹਾਦਸਿਆਂ ਨੂੰ ਅੰਜਾਮ ਦੇਣਗੇ ਤਾਂ ਆਮ ਲੋਕਾਂ ਤੇ ਸੋਚੋ ਕਿ ਇਸ ਦਾ ਕੀ ਅਸਰ ਆ ਜਿਹੜਾ ਉਹ ਪਵੇਗਾ। ਤਾਂ ਇੱਕ ਵੱਡੀ ਲਾਪਰਵਾਹੀ ਆ ਜਿਹੜੀ ਉਹ ਸਾਹਮਣੇ ਆਈ ਹੈ। ਨਸ਼ੇ ਨੇ ਇੱਕ ਪਰਿਵਾਰ ਦੀਆਂ ਖੁਸ਼ੀਆਂ ਉਜਾੜ ਦਿੱਤੀਆਂ ਨੇ। ਤਾਂ ਮ੍ਰਿਤਕ ਲੜਕੀ ਦੀ ਪਹਿਚਾਣ ਬਾਈ ਸਾਲਾਂ ਨਿਤਿਕਾ ਦੇ ਵਜੋਂ ਹੋਈ ਹੈ, ਜਿਹੜੀ ਈ ਰਿਕਸ਼ਾ ਦੇ ਵਿੱਚ ਸਵਾਰ ਹੋ ਕੇ ਜਾ ਰਹੀ ਸੀ, ਲੇਕਿਨ ਇੱਕ ਨਸ਼ੇੜੀ ਪੁਲਿਸ ਵਾਲਾ ਆਉਂਦਾ ਏ ਅਤੇ ਆਪਣੀ ਕਾਰ ਦੇ ਨਾਲ ਈ ਰਿਕਸ਼ੇ ਨੂੰ ਟੱਕਰ ਮਾਰਦਾ ਏ। ਲੜਕੀ ਈ ਰਿਕਸ਼ੇ ਵਿੱਚੋਂ ਥੱਲੇ ਡਿੱਗਦੀ ਹੈ ਅਤੇ ਗੰਭੀਰ ਰੂਪ ਦੇ ਵਿੱਚ ਉਹ ਜ਼ਖਮੀ ਹੋ ਜਾਂਦੀ ਹੈ ਅਤੇ ਫਿਰ ਉਸ ਦੇ ਸਾਹ ਇਸ ਹਾਦਸੇ ਤੋਂ ਬਾਅਦ ਨਿਕਲ ਜਾਂਦੇ ਨੇ।
नहीं, गड्डी की चाबी जो इसको लेके आया ना, गड्डी की चाबी
बेटे पूछो एक बार, पूछो एक बार, बेटे पूछो एक बार। अरे गड्डी लिए है बाबा
नहीं नहीं है जी। चाबी जनाब वहीं
गाड़ी है कहाँ पे आपकी?
जी।
गाड़ी कहाँ है आपकी?
मेरी गाड़ी वहीं खोस ली थी, वहीं यहाँ पे।
जब पंगा आया था, जो जो भी होया था, मैं रुक गया था किसी के लिए, वहीं पे मेरी गाड़ी की चाबी खोस ली गई।
पंगा आया था, जो भी आया था। अच्छा, किसी रुके थे आप? रुके रुके क्यों थे आप ऐसे?
मेरे साथ मे, मेरे साथ हस्तक्षेप किया गया, हस्तक्षेप किया गया मेरे साथ।
हैं?
मैंने कोई गलत काम नहीं करा। मैंने अपनी गाड़ी रोकी इसलिए कि इसका बचाव करूं, वो मेरे हस्तक्षेप करने लग गए, मेरी गाड़ी भी चाबी ले गए, मेरी गाड़ी भी निकल गई।
अच्छा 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 जो गाड़ी पे स्क्रैच है आपकी वो नहीं, जो गाड़ी पे स्क्रैच है आपकी।
मुझे नहीं पता मेरी गाड़ी में क्या है। मेरी गाड़ी के अंदर मेरा सामान पड़ा है, तौलिया है, ब्रश है, पेस्ट है उसके अंदर और कुछ नहीं।
अच्छा अच्छा, नहीं, जो गाड़ी पे स्क्रैच है आपकी वो,
आप देख लो, गाड़ी देख लो, आप गाड़ी चेक करो, आप देख लो, आप देख लो आप।
हाँ स्क्रैच है उस पे गाड़ी पे, देख ली ना, देख के बता रहे हैं आपको। हाँ हाँ।